ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੋਚ, ਇੱਕ ਫ਼ਿਕਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਬਾਈ। ਮੈਂ ਇਸ ਵਕਤ ਚੇਨਈ ਦੇ ਵਿੱਚ ਹਾਂ, ਪਰ ਮੇਰਾ ਮਨ ਜਿਹੜਾ ਹੈਗਾ ਸਰਹੰਦ ਫਤਿਹਗੜ੍ਹ ਸਾਹਿਬ ਨਾਲ ਜੁੜਿਆ ਪਿਆ। ਮੈਂ ਰੋਜ਼ ਸਵੇਰੇ ਉੱਠ ਕੇ ਕਈ ਵਾਰ ਰੀਲਾਂ ਦੇਖਦਾ ਜਾਂ ਕੁਝ ਵੀ ਹੈ ਫਤਿਹਗੜ੍ਹ ਸਾਹਿਬ ਨਾਲ ਰਿਲੇਟਡ, ਤੇ ਫਿਰ ਉੱਧਰ ਨੂੰ ਹੋ ਜਾਂਦਾ ਹੈ ਨਾ। ਸੋ ਮੈਂ ਇੱਕ ਹਾਕੀ ਇਵੈਂਟ ਕਰਕੇ ਇੱਥੇ ਆਇਆ ਹੋਇਆ, ਪਰ ਕੁਝ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ ਇੱਥੇ ਬੈਠੇ ਬਿਠਾਏ। ਬਈ ਜਿਹੜੀ ਬਾਬਿਆਂ ਨੇ ਸਾਡਿਆਂ ਨੇ ਸ਼ਹਾਦਤ ਦਿੱਤੀ ਸੀਗੀ ਨਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਉਹ ਸ਼ਹਾਦਤ ਸਿਰਫ 7 ਦਿਨਾਂ ਲਈ ਨਹੀਂ ਸੀਗੀ। ਬਸ ਇਹਨੂੰ ਸਮਝਣ ਦੀ ਲੋੜ ਆ। ਮੈਨੂੰ ਇਹ ਫੀਲ ਹੋਇਆ ਕਿ ਮੈਂ ਤੁਹਾਡੇ ਤੱਕ ਇਹ ਗੱਲ ਪਹੁੰਚਾਵਾਂ ਜੋ ਮੇਰੇ ਅੰਦਰ ਥਾਟ ਆਇਆ। ਇਹ ਸ਼ਹਾਦਤ ਸਿਰਫ 7 ਦਿਨਾਂ ਲਈ ਨਹੀਂ ਸੀਗੀ। ਜਿਹੜੀ ਭਾਵਨਾ ਨਾਲ ਖਾਸ ਤੌਰ ਤੇ ਪੰਜਾਬ ਦੀ ਜਵਾਨੀ, ਹੁਣ ਦੇਖੋ ਟਰੈਕਟਰ ਟਰਾਲੀਆਂ ਭਰ ਕੇ, ਕੇਸਰੀ ਪਰਨੇ ਬੰਨ੍ਹ ਕੇ ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਸੇਵਾ ਕਰਦੇ ਹਾਂ ਉੱਥੇ। ਇਹ ਸਿਰਫ 7 ਦਿਨਾਂ ਲਈ ਨਹੀਂ ਹੈਗੇ ਆਪਾਂ ਬਣੇ ਹੋਏ। ਇਹਨੂੰ ਪੂਰੇ ਸਾਲ ਇਸ ਸੋਚ ਨੂੰ ਘੱਟੋ ਘੱਟ ਆਪਣੇ ਅੰਦਰ ਵਸਾਉਣਾ ਪੈਣਾ। ਅਸੀਂ ਥੋੜ੍ਹਾ ਜਿਹਾ ਭਟਕ ਚੁੱਕੇ ਹਾਂ, ਥੋੜ੍ਹਾ ਨਹੀਂ ਕਾਫੀ ਭਟਕ ਚੁੱਕੇ ਹਾਂ, ਖਾਸ ਤੌਰ ਤੇ ਉਹ ਜਿਹੜੇ ਨਸ਼ੇ ਵੱਲ ਨੂੰ ਤੁਰ ਪਏ ਨੇ। ਆਪਾਂ ਪੰਜਾਬ ਦੀ ਮਿੱਟੀ ਨਾਲ ਬਿਲੋਂਗ ਕਰਦੇ ਹਾਂ, ਪੰਜਾਬ ਦੀ ਹਵਾ ਨਾਲ ਬਿਲੋਂਗ ਕਰਦੇ ਹਾਂ। ਅੱਜ ਉਹ ਬੇਸ਼ੱਕ ਕੋਈ ਮਾਝੇ 'ਚ ਬੈਠਾ ਹੈ, ਕੋਈ ਮਾਲਵੇ 'ਚ ਬੈਠਾ ਹੈ, ਕੋਈ ਪੁਆਧ 'ਚ ਹੈ, ਅਸੀਂ ਸਾਰੇ ਕਨੈਕਟਡ ਹਾਂ। ਮੈਂ ਬੇਸ਼ੱਕ ਦੂਰ ਬੈਠਾ ਹਾਂ, ਚੇਨਈ 'ਚ ਬੈਠਾ, ਕੋਈ ਬਾਹਰਲੇ ਮੁਲਕਾਂ 'ਚ ਬੈਠਾ ਹੈ, ਪਰ ਅਸੀਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ। ਮੈਂ ਇੱਥੇ ਰਹਿਣਾ, ਇੱਥੇ ਰਹਿ ਰਿਹਾ ਪਿਛਲੇ ਕਈ ਦਿਨਾਂ ਤੋਂ ਚੇਨਈ ਦੇ ਵਿੱਚ, ਪਰ ਇਹਨਾਂ ਲੋਕਾਂ ਨੂੰ ਨਹੀਂ ਪਤਾ ਹੈਗਾ ਸਾਡੇ ਇਤਿਹਾਸ ਬਾਰੇ। ਕਿਉਂ? ਇਹਨਾਂ ਨੇ ਉਹ ਫੀਲ ਨਹੀਂ ਕੀਤੀ, ਉਹ ਹਵਾ ਵਿੱਚ, ਉਹ ਜਿਹੜੀ ਠੰਡ ਦੇ ਵਿੱਚ ਜਿਹੜੀਆਂ ਹੈ ਨਾ ਤਸੀਹੇ ਦਿੱਤੇ ਗਏ ਨੇ ਮਾਤਾ ਗੁਜਰ ਕੌਰ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਇਹ ਨਹੀਂ ਸਮਝ ਸਕਦੇ, ਕਿਉਂਕਿ ਮੌਸਮ, ਹਵਾ, ਫਿਜ਼ਾ ਨਹੀਂ ਹੈਗੀ ਇੱਦਾਂ ਦੀ, ਪਰ ਤੁਸੀਂ ਸਮਝ ਸਕਦੇ ਹੋ। ਆਪਣੀ ਜਵਾਨੀ ਨੂੰ ਸਾਂਭੋ ਬਾਈ, ਯਾਦ ਰੱਖੋ ਵੀ ਸਾਡੇ ਨਿੱਕੇ ਨਿੱਕੇ ਬਾਬਿਆਂ ਨੇ 7 ਸਾਲਾਂ ਦੀ ਉਮਰ, 9 ਸਾਲਾਂ ਦੀ ਉਮਰ ਕੀ ਹੁੰਦੀ ਹੈ ਯਾਰ, ਕੀ ਸੋਚ ਹੋਣੀ ਆ ਉਹਨਾਂ ਦੀ, ਕਿੰਨੀ ਚੜ੍ਹਦੀ ਕਲਾ ਵਾਲੇ ਸੀਗੇ ਉਹ। ਉਹਨਾਂ ਨੇ ਸ਼ਹਾਦਤ ਤੁਹਾਡੇ ਲਈ ਦਿੱਤੀ ਆ, ਆਪਣੇ ਲਈ ਦਿੱਤੀ ਆ। ਇਹਨੂੰ ਰੋਲੋ ਨਾ। ਜਿਹੜਾ ਚੜ੍ਹਦੀ ਕਲਾ ਵਾਲਾ ਨਸ਼ਾ ਤੁਸੀਂ ਇਹਨਾਂ 7 ਦਿਨਾਂ 'ਚ ਫੀਲ ਕਰਦੇ ਹੋ ਨਾ, ਇਹ ਸਾਰਾ ਸਾਲ ਫੀਲ ਕਰ ਸਕਦੇ ਹੋ। ਬਾਕੀ ਨਸ਼ੇ ਤਾਂ ਕੁਝ ਵੀ ਨਹੀਂ ਹੈਗੇ ਇਹਦੇ ਸਾਹਮਣੇ। ਬਸ ਆਪਣੀ ਸੋਚ ਨੂੰ ਵੱਡਾ ਕਰੋ। ਇਹ ਸ਼ਹਾਦਤ ਦੇ ਜਿਹੜੇ ਦਿਨ ਹੈਗੇ ਆ, ਇੱਥੋਂ ਇਹਨੂੰ ਬਸ ਇਹ ਹੈ ਵੀ ਇਹ ਬੀਜ ਨੂੰ ਅੱਗੇ ਤੱਕ ਲੈ ਕੇ ਜਾਓ, ਆਪਾਂ ਚੰਗੇ ਪਾਸੇ ਨੂੰ ਮੋੜ ਪਾਈਏ। ਮੈਨੂੰ ਇੱਕ ਥਾਟ, ਇੱਕ ਵਿਚਾਰ ਆਇਆ, ਇਹ ਫ਼ਿਕਰ ਆਈ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀਗਾ ਬਾਈ। ਉਹਨਾਂ ਦੀ ਸ਼ਹਾਦਤ ਨੂੰ ਬਿਆਨ ਕਰਨਾ ਔਖਾ ਹੈ, ਪਰ ਤੁਸੀਂ ਸਮਝ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।